Vasda Punjab ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਲਗਨ ਸੇਠ ਹਾਜ਼ਰ ਹਾਂ ਇੱਕ ਨਵੀਂ ਚੋਣ ਚਰਚਾ ਲੈ ਕੇ। ਗੱਲ ਕਰਾਂਗੇ ਪੰਜਾਬ ਦੀ ਸਿਆਸਤ ਦੇ ਭਖਦੇ ਮੁੱਦਿਆਂ ਤੇ। ਸਾਡੇ ਨਾਲ ਮੌਜੂਦ ਰਹਿਣਗੇ ਸੀਨੀਅਰ ਪੱਤਰਕਾਰ ਸਰਦਾਰ ਜੋਗਿੰਦਰ ਸਿੰਘ ਜੀ। ਸਰ, ਬਹੁਤ ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ ਸਾਰੇ ਦਰਸ਼ਕਾਂ ਨੂੰ ਵੀ ਸਤਿ ਸ਼੍ਰੀ ਅਕਾਲ।
ਸ਼ੁਰੂਆਤ ਇੱਥੋਂ ਕਰਦੇ ਵੀ ਸ਼੍ਰੋਮਣੀ akali dal ਵੱਲੋਂ ਦੇਸ਼ ਪ੍ਰਤਾਪ ਸਿੰਘ ਕੈਰੋਂ ਨੂੰ ਬਾਹਰ ਦਾ ਰਸਤਾ ਦਿਖਾਇਆ ਗਿਆ, ਦੂਜੇ ਪਾਸੇ ਢੀਂਡਸਾ ਸਾਹਿਬ ਵੱਲੋਂ ਉਹਨਾਂ ਦੇ ਹੱਕ 'ਚ ਗੱਲ ਕੀਤੀ ਗਈ ਹੈ। ਤਾਂ ਕਿਵੇਂ ਦੇਖਦੇ ਹੋ ਸ਼੍ਰੋਮਣੀ akali dal ਨੂੰ ਚੋਣਾਂ ਦੇ ਦੌਰਾਨ ਜਾਂ ਫਿਰ ਚੋਣਾਂ ਦੇ ਬਾਅਦ 'ਚ ਕੀ ਚੁਣੌਤੀਆਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ?
ਦੇਖੋ, akali dal ਲਈ ਜੇ ਚੁਣੌਤੀਆਂ ਦੀ ਗੱਲ ਕਰੀਏ ਤਾਂ akali dal ਲਈ ਚੋਣਾਂ 'ਚ ਵੀ ਤੇ ਬਾਅਦ 'ਚ ਵੀ ਜਿਹੜੀਆਂ ਚੁਣੌਤੀਆਂ ਉਹ ਤਾਂ ਰਹਿਣਗੀਆਂ ਹੀ, ਹੈ ਨਾ।
ਜੀ।
ਜੇ ਸਭ ਤੋਂ ਸ਼ੁਰੂਆਤ 'ਚ ਆਪਾਂ ਗੱਲ ਕਰ ਲਈਏ ਵੀਹ ਸੌ ਜਿਹੜੀਆਂ ਬਾਈ ਦੀਆਂ ਚੋਣਾਂ ਤੋਂ ਬਾਅਦ ਜੇ ਦੇਖੀਏ ਤਾਂ akali dal ਇਹਨਾਂ ਚੋਣਾਂ 'ਚ ਵੀ, ਲੋਕ ਸਭਾ ਚੋਣਾਂ 'ਚ ਵੀ ਕੋਈ ਬਹੁਤਾ ਮਜ਼ਬੂਤ akali dal ਦਾ ਆਧਾਰ ਨਜ਼ਰ ਨਹੀਂ ਆ ਰਿਹਾ।
ਹੂੰ ਪ੍ਰਭਾਵ ਵੀ ਘਟਿਆ।
ਹਾਂ, ਤੇ ਉਹਦੇ ਨਾਲ ਹੀ ਜੇ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਵਿਰੁੱਧ ਕਹਿ ਲਓ ਜਾਂ ਉਹਨਾਂ ਦੀ ਪ੍ਰਧਾਨਗੀ ਨੂੰ ਚੁਣੌਤੀ ਦੇਣ ਵਾਲੀ ਜਿਹੜੀ ਸਫਬੰਦੀ ਵੀ ਉਹ ਵੀ ਪਾਰਟੀ 'ਚ ਅੰਦਰ ਖਾਤੇ ਜਾਰੀ ਹੈ, ਜਿਹਨੂੰ ਕਹਿ ਲਓ ਠੰਡੀ ਜੰਗ ਵੀ ਉਹ ਚੱਲਦੀ ਹੋਈ ਪਈ ਹੈ।
ਹੂੰ ਹੂੰ ਜੀ।
ਤੇ ਤੀਜੀ ਗੱਲ ਕਰੀਏ ਕਿ ਬਾਦਲਾਂ ਨੂੰ ਜਿਹੜੀ ਜਿਹੜੀਆਂ ਪੰਥਕ ਧਿਰਾਂ ਨੇ, ਜਿਹੜੀਆਂ ਵਿਰੋਧ 'ਚ ਖੜ੍ਹ ਕੇ ਹਮੇਸ਼ਾ ਜਾਂ ਕਹਿ ਲਓ ਬਾਦਲ ਪਰਿਵਾਰ ਨੂੰ ਹਰਾਉਣ ਲਈ ਜਾਂ akali dal ਨੂੰ ਇਸ ਨੂੰ ਹਰਾਉਣ ਲਈ ਜਿਹੜੀਆਂ ਵਿਰੋਧ 'ਚ ਖੜ੍ਹਦੀਆਂ ਰਹੀਆਂ ਧਿਰਾਂ ਨੇ, ਉਹ ਇਸ ਵਾਰ ਇਹਨਾਂ ਚੋਣਾਂ 'ਚ ਜੇਤੂ ਰੁਖ 'ਚ ਨਜ਼ਰ ਆ ਰਹੀਆਂ।
ਹੂੰ ਜੀ। ਹੂੰ
ਜੇ ਗੱਲ ਕਰ ਲਈਏ ਤਾਂ ਟੌਹੜਾ ਸਾਹਿਬ ਦੇ ਸਮੇਂ ਬਣਿਆ ਸਰਬ ਹਿੰਦ ਸ਼੍ਰੋਮਣੀ akali dal, ਰਵਿੰਦਰ ਸਿੰਘ ਵੱਲੋਂ ਬਣਾਇਆ ਗਿਆ ਉੱਨੀ ਸੌ ਵੀਹ akali dal ਉੱਨੀ ਸੌ ਵੀਹ, ਜਾਂ ਗੱਲ ਕਰ ਲਈਏ ਇੰਟਰਨੈਸ਼ਨਲ akali dal, ਮਤਲਬ ਇਹ ਸਾਰੀਆਂ ਧਿਰਾਂ ਜਿਹੜੀਆਂ ਨੇ ਭਾਵੇਂ ਇਕੱਠੀਆਂ ਹੋ ਕੇ ਵੀ ਬਾਦਲ ਦਲ ਦੇ ਖਿਲਾਫ ਖੜ੍ਹਦੀਆਂ ਰਹੀਆਂ ਨੇ, ਪਰ ਹਮੇਸ਼ਾ ਮਤਲਬ ਹਰਾਉਣ ਵਾਲੇ ਰੁੱਖ 'ਚ ਤਾਂ ਰੋਲ ਅਦਾ ਕਰਦੀਆਂ ਦਿਖੀਆਂ ਨੇ, ਪਰ ਕਦੇ ਜੇਤੂ ਰੁੱਖ 'ਚ ਨਹੀਂ ਦਿਖੀਆਂ।
ਹੂੰ ਜੀ। ਜੀ। ਹੂੰ ਜੀ। ਹੂੰ
ਪਰ ਇਹਨਾਂ ਚੋਣਾਂ 'ਚ ਜੇ ਗੱਲ ਕਰ ਲਈਏ ਤਾਂ khadoor sahib ਹਲਕੇ 'ਚ ਵੀ ਭਾਵੇਂ ਉੱਥੇ ਕੋਈ ਕਹਿ ਲਓ ਯੋਜਨਾਬੰਦੀ ਜਾਂ ਬਿਨਾਂ ਕਿਸੇ ਜਥੇਬੰਦਕ ਢਾਂਚੇ ਤੋਂ ਉੱਥੇ ਇਸ ਵਾਰ ਜਿਹੜਾ ਪੰਥਕ ਧਿਰਾਂ ਨੇ ਉਹਨਾਂ ਦਾ ਉਮੀਦਵਾਰ ਹੈ ਭਾਈ ਅੰਮ੍ਰਿਤਪਾਲ ਸਿੰਘ, ਉਹ ਜੇਤੂ ਰੁੱਖ 'ਚ ਨਜ਼ਰ ਆ ਰਿਹਾ।
ਜੀ। ਹੂੰ
ਫਰੀਦਕੋਟ ਹਲਕੇ 'ਚ ਦੇਖ ਲਈਏ ਤਾਂ ਆਪਾਂ ਭਾਈ ਸਰਬਜੀਤ ਸਿੰਘ ਜਿਹੜੇ ਕਿ ਸ਼ਹੀਦ ਬੇਅੰਤ ਸਿੰਘ ਦੇ ਸੁਪੁੱਤਰ ਆ, ਉਹ ਹਰ ਰੋਜ਼ ਚੋਣਾਂ ਦੇ ਨੇੜੇ ਆ ਕੇ ਦਿਨੋਂ ਦਿਨ ਉਹ ਅੱਗੇ ਵੱਧ ਰਹੇ ਆ ਔਰ ਇਸ ਤਰ੍ਹਾਂ ਲੱਗਦਾ ਪਿਆ ਕਿ ਉਹ ਮੂਹਰਲੀ ਕਤਾਰ 'ਚ ਖੜ੍ਹੇ ਹੋ ਗਏ ਆ ਕੇ, ਹੈ ਨਾ।
ਜੀ। ਜੀ।
ਅਤੇ ਇੱਥੇ ਹੀ ਨਹੀਂ, ਜੇ ਲੁਧਿਆਣੇ 'ਚ ਵੀ ਆਪਾਂ ਗੱਲ ਕਰ ਲਈਏ ਤਾਂ ਭਾਈ ਅੰਮ੍ਰਿਤਪਾਲ ਦੇ ਸਾਥੀ ਵਜੋਂ ਚੋਣ ਲੜ ਰਹੇ ਕਮਲਜੀਤ ਸਿੰਘ ਬਰਾੜ, ਉਹ ਕਾਫੀ ਵੱਡੇ ਹਾਂ ਵੋਟ ਬੈਂਕ ਲਿਜਾ ਰਹੇ ਆ ਇਸ ਹਲਕੇ 'ਚੋਂ ਵੀ, ਹਨ।
ਜੀ।
ਅਤੇ ਦੂਸਰੀ ਗੱਲ ਕਰ ਲਈਏ ਕਿ akali dal ਜਿਹੜਾ ਚੋਣਾਂ 'ਚ ਕਿਸ ਤਰ੍ਹਾਂ ਦੇ ਹਾਲਾਤ ਆ, ਜਾਂ ਆਪਾਂ ਇਹ 'ਚ ਆਪ ਨਾ ਹੀ ਕੋਈ ਉਹ ਸੁਝਾਅ ਦਈਏ ਤਾਂ ਲੋਕਾਂ 'ਚ ਹੀ ਇਹ ਹਾਲਾਤ ਆ, ਲੋਕਾਂ ਨੂੰ ਇਹ ਪਤਾ ਹੀ ਹੈ ਵੀ akali dal ਦੇ ਕੀ ਹਾਲਾਤ ਨੇ।
ਬਿਲਕੁਲ ਬਿਲਕੁਲ ਬਿਲਕੁਲ।
akali dal ਲੋਕਾਂ 'ਚ ਸਵਾਲ ਹੀ ਇਹ ਉੱਠ ਰਹੇ ਆ ਵੀ akali dal ਕੀ ਖਾਤਾ ਖੋਲ੍ਹ ਪਾਊਗਾ, ਕੀ ਬਾਦਲ ਪਰਿਵਾਰ ਬਠਿੰਡਾ ਸੀਟ ਇਸ ਵਾਰ ਬਚਾ ਜੂਗਾ?
ਹੂੰ ਬਿਲਕੁਲ, ਇਸ ਸਮੇਂ ਬੜਾ ਵੱਡਾ ਸਵਾਲ ਹੈ।
ਹਾਂ ਹਾਂ ਮਤਲਬ ਇਹ ਇਹ ਤੁਸੀਂ ਆਪਾਂ ਕੁਝ ਬਣਾ ਇਹ ਤੇ ਹਾਂ ਤੁਸੀਂ ਲੋਕਾਂ ਦੇ ਸਵਾਲ ਹੀ ਇਹ ਨੇ ਤੇ ਬਠਿੰਡਾ ਸੀਟ ਬਚਾ ਜਾਣਗੇ, ਤੇ ਤੁਹਾਨੂੰ ਵੀ ਪਤਾ ਹੀ ਹੈ ਬਠਿੰਡਾ ਸੀਟ 'ਚ ਕੀ ਹਾਲਾਤ ਨੇ ਇਸ ਵਾਰ।
ਹੂੰ ਹੂੰ ਜਿਵੇਂ ਤੁਸੀਂ ਲੋਕਾਂ ਦੇ ਸਵਾਲ ਦੀ ਗੱਲ ਕੀਤੀ ਤਾਂ ਕਈ ਸਾਡੀ ਟੀਮ ਸਰਵੇ ਕੀਤੇ ਗਏ, ਉੱਥੇ akali dal ਦੀ ਬਹੁਤ ਹੀ ਘੱਟ ਲੋਕਾਂ ਨੇ ਹੱਕ 'ਚ ਗੱਲ ਕੀਤੀ ਹੈ।
ਹਾਂ, ਉਹੀ ਗੱਲ ਹੈ ਨਾ ਵੀ ਜੇ ਬਠਿੰਡਾ ਸੀਟ ਵੀ ਜਿਹੜੀ ਸਭ ਤੋਂ ਜਿੱਥੇ ਹੁਣ ਕਹਿ ਲਓ ਵੀ ਬਾਦਲ ਪਰਿਵਾਰ ਨੇ ਸਾਰੇ ਹਲਕਿਆਂ ਨੂੰ ਛੱਡ ਕੇ ਉੱਥੇ ਫੋਕਸ ਕਰਤਾ, ਤੇ ਜੇ ਉੱਥੋਂ ਦੀ ਵੀ ਹਾਲਤ ਹਾਲਾਤਾਂ ਦੀ ਗੱਲ ਕਰੀਏ ਤਾਂ ਕੋਈ ਜੇਤੂ ਰੁਖ 'ਚ ਨਹੀਂ ਦਿਖ ਰਿਹਾ ਬੀਬੀ harsimrat kaur badal.
ਹੂੰ ਹੂੰ
ਉੱਥੋਂ ਵੀ akali dal ਦੇ ਪੈਰਾਂ 'ਚੋਂ ਜ਼ਮੀਨ ਜਿਹੜੀ ਹੈ ਉਹ ਖਿਸਕਦੀ ਨਜ਼ਰ ਆ ਰਹੀ ਹੈ, ਔਰ ਉੱਥੇ ਜਿਹੜੇ ਹਾਲਾਤ ਨੇ ਜਾਂ ਉੱਥੇ ਬੜਾ ਫਸਵਾਂ ਮੁਕਾਬਲਾ ਹੀ ਕਹਿ ਸਕਦੇ ਹਾਂ ਨਾ, ਕਿ ਕਿੱਧਰ ਬਾਜੀ ਪਲਟ ਜਾਂਦੀ ਹੈ ਜਾਂ ਕੀ ਹੋ ਜਾਂਦਾ ਉਹ ਸਮਾਂ ਦੱਸੂਗਾ, ਹੈ ਨਾ।
ਹੂੰ ਜੀ ਬਿਲਕੁਲ।
ਤੇ ਦੂਸਰਾ ਉਹਦੇ ਨਾਲ ਹੀ ਆਪਾਂ ਗੱਲ ਕਰ ਲਈਏ ਕਿ ਇੱਕ ਹੋਰ ਸਵਾਲ ਆ ਲੋਕਾਂ 'ਚ ਤਾਂ ਵੀ akali dal ਕੀ ਜਿਹੜਾ ਵੀਹ ਸੌ ਬਾਈ ਵਾਲਾ ਵੋਟ ਪ੍ਰਤੀਸ਼ਤ ਆਪਦੀ ਉਹ ਬਚਾ ਜਾਊਗਾ ਜਾਂ ਜਾਂ ਵਧਾ ਜਾਊਗਾ ਜਾਂ ਉੱਥੇ ਹੀ ਖੜ੍ਹੀ ਰਹੂਗੀ, ਮਤਲਬ ਜਾਂ ਘੱਟ ਜਾਊਗਾ?
ਹੂੰ
ਇਹ ਇੱਦਾਂ ਦੇ ਸਵਾਲ ਨੇ ਲੋਕਾਂ 'ਚ।
ਘੱਟ ਸਕਦਾ। ਹੂੰ ਬਿਲਕੁਲ।
ਤੁਸੀਂ ਜਿੱਤ ਵਾਲੀ ਗੱਲ ਜਾਂ ਉਹ ਉਸ ਉਸ ਮੁੱਦੇ ਤਾਂ ਆਪਾਂ ਮਤਲਬ ਉਹ ਜਿਹੜੀ ਗੱਲ ਹੈ ਹੀ ਨਹੀਂ, ਹੈ ਨਾ, ਮਤਲਬ ਇੱਦਾਂ ਦੇ ਸਵਾਲ ਆ ਲੋਕਾਂ 'ਚ।
ਹੂੰ ਬਿਲਕੁਲ।
ਤੇ ਜੇ ਪ੍ਰਧਾਨਗੀ ਨੂੰ ਜਿਹੜੀ ਅੰਦਰ ਖਾਤੇ ਆਪਾਂ ਗੱਲ ਕੀਤੀ ਹੈ ਵੀ ਜਿਹੜੀ ਸਫਬੰਦੀ ਹੋ ਰਹੀ ਹੈ, ਤੁਸੀਂ ਸਵਾਲ ਹੀ ਇਹ ਕੀਤਾ ਵੀ ਕੈਰੋਂ ਸਾਹਿਬ ਨੂੰ ਆਦੇਸ਼ ਪ੍ਰਤਾਪ ਜਿਹੜੇ ਕਿ ਇਹਨਾਂ ਦੇ ਜੀਜਾ ਜੀ ਲੱਗਦੇ ਆ ਸੁਖਬੀਰ ਬਾਦਲ ਦੇ, ਉਹਨਾਂ ਨੂੰ ਬਾਹਰ ਦਾ ਰਸਤਾ ਦਿਖਾਇਆ ਗਿਆ।
ਹੂੰ ਹੂੰ
ਉਹ ਅੰਦਰ ਇੱਕ ਪਾਰਟੀ 'ਚ ਧੜੇਬੰਦੀ ਹੈ, ਹੈ ਨਾ, ਔਰ ਉਹਨਾਂ ਨੇ ਵਿਰਸਾ ਸਿੰਘ ਵਲਟੋਹਾ ਦੇ ਖਿਲਾਫ ਜਿਹੜਾ ਉਸ ਹਲਕੇ 'ਚ ਉਹਨਾਂ ਨੇ ਉਹ ਸ਼ਰੇਆਮ ਹੀ ਉਹਨਾਂ ਦੇ ਖਿਲਾਫ ਮੁਹਿੰਮ ਚਲਾ ਰਹੇ ਸੀ, ਤਾਂ ਹੀ ਉਹਨਾਂ ਨੂੰ ਬਾਹਰ ਦਾ ਰਸਤਾ ਦਿਖਾਇਆ ਗਿਆ।
ਬਿਲਕੁਲ। ਹੂੰ
ਔਰ ਦੂਸਰਾ ਢੀਂਡਸਾ ਸਾਹਿਬ ਦਾ ਜਿਹੜਾ ਤੁਸੀਂ ਕਿਹਾ ਵੀ ਉਹਨਾਂ ਦੇ ਹੱਕ 'ਚ ਆ ਕੇ ਬੋਲਣਾ, ਇਹ ਵੀ ਅੰਦਰ ਖਾਤੇ ਢੀਂਡਸਾ ਪਰਿਵਾਰ ਚੁੱਪ ਬੈਠਾ।
ਹੂੰ
ਉਹਨਾਂ ਨੇ ਚੋਣਾਂ ਤੋਂ ਪਹਿਲਾਂ ਹੀ ਇੱਕ ਜਿਹੜੀ ਮੀਟਿੰਗ ਬੁਲਾ ਕੇ, ਜਦੋਂ ਉਹਨਾਂ ਨੂੰ ਟਿਕਟ ਨਹੀਂ ਮਿਲੀ ਤਾਂ ਉਹਨਾਂ ਨੇ ਮੀਟਿੰਗ ਬੁਲਾ ਕੇ ਇਹ ਕਹਿ ਤਾ ਸੀ ਵੀ ਅਸੀਂ ਚੋਣਾਂ 'ਚ ਨਾ ਜਿਤਾਉਣ ਲਈ ਨਾ ਹਰਾਉਣ ਲਈ ਰੋਲ ਹੀ ਨਹੀਂ ਅਦਾ ਕਰਾਂਗੇ। ਉਸ ਤੋਂ ਬਾਅਦ ਆਪਾਂ ਗੱਲ ਕਰ ਲਈਏ ਲੁਧਿਆਣੇ ਹਲਕੇ 'ਚ ਆ ਜਾਈਏ, ਮਨਪ੍ਰੀਤ ਸਿੰਘ ਇਆਲੀ ਨੇ, ਉਹ ਭਾਵੇਂ ਆਪਦੇ ਹਲਕੇ 'ਚੋਂ ਚੁੱਪ ਬੈਠੇ ਸੀ, ਹੁਣ ਇਹਨਾਂ ਚੋਣਾਂ 'ਚੋਂ ਸਰਗਰਮ ਦਿਖ ਰਹੇ ਆ, ਪਰ ਸਿਰਫ ਆਪਦੇ ਹਲਕੇ 'ਚ, ਪੂਰੇ ਲੁਧਿਆਣੇ ਹਲਕੇ 'ਚ ਨਹੀਂ, ਦਾਖਾ ਹਲਕੇ 'ਚ ਉਹ ਸਰਗਰਮ ਦਿਖ ਰਹੇ ਆ।
ਹੂੰ ਬਿਲਕੁਲ।
ਔਰ ਜਿੱਥੇ ਵੀ ਉਹ ਰਣਜੀਤ ਸਿੰਘ ਢਿੱਲੋਂ ਦੇ ਹੱਕ 'ਚ ਬੋਲਦੇ ਆ, ਉੱਥੇ ਪਾਰਟੀ ਦੇ ਸਿਧਾਂਤ ਨੂੰ ਬਚਾਉਣ ਦੀ ਗੱਲ ਕਰਦੇ ਆ।
ਹੂੰ
ਮਤਲਬ ਇਹ ਇਹ ਵੀ ਇੱਕ ਸਫਬੰਦੀ ਹੈ।
ਬਿਲਕੁਲ।
ਜਾਂ ਇਸ ਹਲਕੇ 'ਚ ਤਾਂ ਆਪਾਂ ਇੱਥੋਂ ਤੱਕ ਗੱਲ ਕਰ ਸਕਦੇ ਹਾਂ, ਦਾਖਾ ਹਲਕੇ 'ਚ ਸੁਖਬੀਰ ਬਾਦਲ ਦੀਆਂ ਤਸਵੀਰਾਂ ਵੀ ਨਹੀਂ ਲੱਗੀਆਂ, ਆਪਾਂ ਪਹਿਲਾਂ ਵੀ ਜ਼ਿਕਰ ਕੀਤਾ ਹੈ, ਹੈ ਨਾ।
ਹੂੰ ਪਹਿਲਾਂ ਇਹ ਚਰਚਾ ਕੀਤੀ ਆਪਾਂ ਜੀ।
ਔਰ ਇਸ ਹਲਕੇ 'ਚ ਪਹਿਲਾਂ ਵੀ ਇਹ ਸੀਗਾ ਵੀ ਸੁਖਬੀਰ ਬਾਦਲ ਜਾਂ ਬਾਦਲ ਪਰਿਵਾਰ 'ਚ ਇਸ ਹਲਕੇ 'ਚ ਨਾ ਆਵੇ ਤਾਂ akali dal ਦੇ ਲਈ ਬਿਹਤਰ ਹੈ।
ਹੂੰ
ਮਨਪ੍ਰੀਤ ਇਆਲੀ ਦੇ ਸਮੇਂ ਵੀ ਸੁਖਬੀਰ ਬਾਦਲ ਨਹੀਂ ਆਏ ਸੀ ਤਾਂ ਲੋਕਾਂ ਨੇ ਜਿਤਾਇਆ ਉਹਨਾਂ ਨੂੰ।
ਬਿਲਕੁਲ। ਹੂੰ
ਹੁਣ ਵੀ ਇਹੀ ਹੈ, ਮਤਲਬ ਇਸ ਹਲਕੇ ਨੂੰ ਛੱਡ ਕੇ ਜੇ ਨਾਲ ਦੇ ਹਲਕਿਆਂ ਦੀ ਗੱਲ ਕਰੀਏ ਤਾਂ ਸਾਰੇ ਹਲਕਿਆਂ 'ਚ ਸੁਖਬੀਰ ਬਾਦਲ ਆ ਚੁੱਕੇ ਨੇ।
ਜੀ ਬਿਲਕੁਲ।
ਇਸ ਹਲਕੇ ਤਾਂ ਸੁਖਬੀਰ ਬਾਦਲ ਦੀ ਗੱਲ ਛੱਡੋ, ਬਿਕਰਮ majitha ਜਿਹੜੇ ਮਨਪ੍ਰੀਤ ਇਆਲੀ ਦੇ ਬੜੇ ਨੇੜਲੇ ਸਾਥੀ ਸਮਝੇ ਜਾਂਦੇ ਆ, ਉਹ ਵੀ ਨਹੀਂ ਆਏ, ਮਤਲਬ ਜਾਂ ਉਹਨਾਂ ਨੂੰ ਬੁਲਾਇਆ ਨਹੀਂ ਗਿਆ ਜਾਂ ਉਹ ਵੀ ਨਹੀਂ ਆਏ।
ਜੀ।
ਕਹਿਣ ਦਾ ਭਾਵ ਹੈ ਜਿਹੜੀ ਇਹ ਇਹ ਜਿਹੜੀਆਂ ਅੰਦਰ ਖਾਤੇ ਜਿਹੜੀਆਂ ਇਹ ਹਾਂ ਇਹ ਜਿਹੜੀਆਂ ਚੁਣੌਤੀਆਂ ਨੇ ਜਾਂ ਪ੍ਰਧਾਨਗੀ ਦੇ ਖਿਲਾਫ, ਹੁਣ ਮਾਝੇ 'ਚ ਆਪਾਂ ਰਵੀਕਰਨ ਸਿੰਘ ਕਾਹਲੋਂ ਲਾ ਲਓ, ਜਿਨ੍ਹਾਂ ਨੂੰ ਪਹਿਲਾਂ ਪਾਰਟੀ 'ਚੋਂ ਕੱਢਿਆ ਗਿਆ, ਹੁਣ ਇਹਨਾਂ ਨੂੰ ਕੱਢਿਆ ਗਿਆ।
ਆਪਸ 'ਚ ਜਿਹੜਾ ਜਿਹੜਾ ਚੱਲ ਰਿਹਾ ਫਰਕ।
ਅੱਜ ਭਾਈ ਮਨਜੀਤ ਸਿੰਘ ਨੇ, ਉਹਨਾਂ ਨੇ ਆਪ ਖੁਦ ਅਸਤੀਫਾ ਦੇ ਦਿੱਤਾ, ਕਿਹਾ ਵੀ ਅੰਮ੍ਰਿਤਪਾਲ ਦੀ ਸਪੋਰਟ ਕਰਨੀ ਆ।
ਜੀ
ਇਹ ਮਾਝੇ 'ਚ ਮਾਲਵੇ ਤੋਂ ਬਾਅਦ ਜੇ ਢੀਂਡਸਾ ਜਾਂ ਇਆਲੀ ਪਰਿਵਾਰ ਮਾਲਵੇ 'ਚ ਖੜ੍ਹਾ ਹੈ ਜਾਂ ਅੰਦਰ ਖਾਤੇ ਕਈ ਕੁਛ ਹੋ ਰਿਹਾ, ਉਹ ਮਾਝੇ 'ਚ ਵੀ ਹੁਣ ਇਹ ਵੱਡੀਆਂ ਧਿਰਾਂ ਖੜ੍ਹੀਆਂ ਹੋਈਆਂ ਨੇ।
ਜੀ।
ਔਰ ਜਿਹੜੀ ਤੁਸੀਂ ਗੱਲ ਕਰਦੇ ਹੋ, ਜਿਹੜੇ ਨਤੀਜੇ ਆਉਂਦੇ ਆ, ਤੁਸੀਂ ਲੋਕ ਸਭਾ ਚੋਣਾਂ ਦੇ ਜਿਸ ਤਰ੍ਹਾਂ ਦੇ ਆਪਾਂ ਹਾਲਾਤ ਪਹਿਲਾਂ ਜ਼ਿਕਰ ਕਰਤੇ ਆ ਜਾਂ ਲੋਕਾਂ 'ਚ ਜਿਸ ਤਰ੍ਹਾਂ ਦੀਆਂ ਚਰਚਾਵਾਂ ਨੇ, ਜਿਹੜੇ ਨਤੀਜੇ ਆਉਂਦੇ ਆ ਉਹਨਾਂ ਦਾ ਤਾਂ ਕੁਦਰਤੀ ਆ ਫਿਰ ਪਾਰਟੀ ਪ੍ਰਧਾਨ ਜਿਹੜਾ ਜਵਾਬਦੇਹ ਤਾਂ ਹੁੰਦਾ ਹੀ ਆ ਨਾ।
ਹੂੰ ਜੀ ਬਿਲਕੁਲ।
ਵਿਧਾਨ ਸਭਾ ਚੋਣਾਂ 'ਚ ਸਿਰਫ ਤਿੰਨ ਹਲਕੇ ਰਹੇ ਆ, ਤੇ ਜੇ ਲੋਕ ਸਭਾ ਚੋਣਾਂ 'ਚ ਖਾਤਾ ਹੀ ਨਹੀਂ ਖੁੱਲ੍ਹਦਾ ਜਾਂ ਇੱਕ ਇੱਕ ਅੱਧੀ ਸੀਟ ਆਉਂਦੀ ਵੀ ਆ ਜਾਂ ਉਹ ਵੀ ਹਜੇ ਜਿਹੜੇ ਹਾਲਾਤ ਬਣੇ ਹੋਏ ਆ, ਤਾਂ ਕੁਦਰਤੀ ਆ ਪ੍ਰਧਾਨਗੀ ਨੂੰ ਤਾਂ ਫਿਰ ਚੈਲੰਜ ਤਾਂ ਹੋਣਗੇ ਹੀ ਨਾ, ਹੈ ਨਾ, ਜਿਹੜੇ ਆਪਾਂ ਜ਼ਿਕਰ ਕਰ ਲਿਆ।
ਬਿਲਕੁਲ।
ਤੇ ਇਹ 'ਤੇ ਸਫਬੰਦੀ ਵੀ ਹੋਣੀ ਆ, ਹੋਰ ਵੀ ਬਥੇਰੇ ਚਿਹਰੇ ਜਿਹੜੇ ਉਦੋਂ ਉੱਪਰ ਪੈਂਦੇ ਹੁੰਦੇ ਆ, ਹੈ ਨਾ। ਤੇ ਉਹਦੇ ਨਾਲ ਹੀ ਜਿਹੜੀਆਂ ਆਪਾਂ ਗੱਲ ਕੀਤੀ ਹੈ ਵੀ ਪੰਥਕ ਧਿਰਾਂ ਦਾ ਉਭਾਰ ਹੋ ਰਿਹਾ, ਜਾਂ khadoor sahib ਹਲਕੇ ਦੀ ਆਪਾਂ ਗੱਲ ਕੀਤੀ ਹੈ ਜਾਂ ਇਸ ਹਲਕੇ ਦੀ ਗੱਲ ਕੀਤੀ ਹੈ, ਜਾਂ ਆਪਾਂ ਸੰਗਰੂਰ 'ਚ ਵੀ ਗੱਲ ਕਰ ਲਈਏ, ਹੈ ਨਾ।
ਜੀ
ਸੰਗਰੂਰ 'ਚ ਵੀ ਤੁਸੀਂ ਲਾ ਲਓ ਸ਼੍ਰੋਮਣੀ akali dal amritsar ਦੇ ਪ੍ਰਧਾਨ ਸਿਮਰਨਜੀਤ ਸਿੰਘ ਮਾਨ ਦੇ ਨਾਲ ਜੇ ਅੱਜ ਉੱਥੇ ਖਹਿਰਾ, ਸੁਖਪਾਲ ਖਹਿਰਾ ਵੀ ਕਾਂਗਰਸ ਵੱਲੋਂ ਭਾਵੇਂ ਉਹ ਲੜ ਰਹੇ ਆ, ਪਰ ਉਹ ਉਹਨਾਂ ਦਾ ਧਿਆਨ ਜਿਹੜਾ ਪੰਜਾਬ ਦੇ ਮੁੱਦਿਆਂ ਤੇ, ਪੰਜਾਬ ਦੇ ਮੁੱਦੇ ਉਠਾ ਰਹੇ ਆ ਉਹ, ਜਾਂ ਪੰਥਕ ਮੁੱਦਿਆਂ ਦੀ ਗੱਲ ਕਰ ਰਹੇ ਆ ਉਹ, ਪੰਜਾਬ ਸਿੱਖ ਮੁੱਦਿਆਂ ਦੀ ਗੱਲ ਕਰ ਰਹੇ ਆ।
ਜੀ। ਹੂੰ ਹੂੰ
ਕਹਿਣ ਤੋਂ ਭਾਵ ਹੈ ਜਿਹੜੀ ਸਿੱਖ ਰਾਜਨੀਤੀ ਦਾ ਵੀ ਇੱਕ ਖਲਾਅ ਕਹਿ ਲਓ ਬਾਦਲ ਪਰਿਵਾਰ ਦੇ akali dal ਦੇ ਚਲਦਿਆਂ ਚਲਦਿਆਂ ਨਾਲ ਇੱਕ ਮਹਿਸੂਸ ਹੋ ਰਿਹਾ ਵੀ ਸਿੱਖ ਰਾਜਨੀਤੀ 'ਚ ਵੀ ਖਲਾਅ ਆ, ਉਹ ਵੀ ਆਉਣ ਵਾਲੇ ਸਮੇਂ 'ਚ ਜਿਹੜੇ ਸਿੱਖ ਬੁੱਧੀਜੀਵੀ ਆ ਜਾਂ ਸਿੱਖ ਇਸ ਪੱਖ ਤੋਂ ਮਾਹਰ ਨੇ, ਜਿਹੜੇ ਪੋਲੀਟੀਸ਼ਨ ਦੇ ਵੀ ਹੈਗੇ ਮਾਹਰ ਨੇ, ਉਹ ਵੀ ਇਹ ਦੇਖਦੇ ਨਜ਼ਰ ਆ ਰਿਹਾ ਵੀ ਇਹ ਲੋਕ ਸਭਾ ਚੋਣਾਂ 'ਚੋਂ ਕਈ ਕੁਛ ਨਵਾਂ ਉੱਭਰੂਗਾ, ਕਈ ਨਵੀਆਂ ਸਫਬੰਦੀਆਂ ਹੋਣਗੀਆਂ ਔਰ ਜਿਹੜਾ ਇਹ ਇਹ ਇੱਕ ਨਵਾਂ ਉਭਾਰ ਹੋ ਸਕਦਾ।
ਹੂੰ ਜੀ
ਜੇ ਭਾਈ ਅੰਮ੍ਰਿਤਪਾਲ ਦੀ ਗੱਲ ਕਰ ਲਈਏ, ਉਹ ਉਹ ਜਿੱਤ ਕੇ ਲੋਕ ਸਭਾ 'ਚ ਬੋਲਦੇ ਆ, ਤੁਹਾਨੂੰ ਪਤਾ ਬੜੇ ਤੇਜ਼ ਤਰਾਰ ਹੈ ਨਾ ਨੌਜਵਾਨ ਨੇ ਜਾਂ ਸਿੱਖ ਆਗੂ ਵੀ ਹੁਣ ਤਾਂ ਕਹਿ ਸਕਦੇ ਉਹਨਾਂ ਨੂੰ, ਔਰ ਉਹ ਇਕੱਲਾ ਪੰਥਕ ਮੁੱਦਿਆਂ 'ਤੇ ਨਹੀਂ, ਉਹ ਪੰਜਾਬ ਦੀ ਰਾਜਨੀਤੀ 'ਤੇ ਵੀ ਪਕੜ ਰੱਖਦੇ ਆ ਔਰ ਨੌਜਵਾਨਾਂ ਨੂੰ ਨਾਲ ਤੋਰਨ ਦਾ ਉਹਨਾਂ 'ਚ ਕਲਾ ਹੈਗੀ ਆ, ਹੈ ਨਾ।
ਬਿਲਕੁਲ।
ਆਉਣ ਵਾਲੇ ਸਮੇਂ 'ਚ ਕਹਿ ਲਓ ਵੀ ਜਿਹੜੀ ਇਹ ਖਲਾਅ ਵੀ ਉਹ ਭਰਦਾ ਨਜ਼ਰ ਆ ਰਿਹਾ। ਜੇ ਜੇ ਆਪਾਂ ਏਜੰਸੀਆਂ ਦੇ ਉਸ ਐਂਗਲ ਤੋਂ ਵੀ ਲਾ ਲਈਏ, ਏਜੰਸੀਆਂ ਨੂੰ ਇਹ ਹਾਜ਼ਮ ਹੁੰਦੇ ਆ, ਹੈ ਨਾ, ਪਰ ਹੁਣ ਤਾਂ ਡੈਮੋਕ੍ਰੈਟਿਕ ਢੰਗ ਨਾਲ ਗੱਲ ਕਰ ਰਹੇ ਆ ਨਾ, ਡੈਮੋਕ੍ਰੈਟਿਕ ਨਾਲ ਉਹਦੇ ਦਾਇਰੇ 'ਚ ਆ ਕੇ ਉਹ ਚੋਣ ਲੜ ਰਹੇ ਆ।
ਹੂੰ ਬਿਲਕੁਲ। ਹੂੰ ਹੂੰ
ਕਹਿਣ ਦਾ ਭਾਵ ਹੈ ਵੀ akali dal ਲਈ ਜਾਂ badal ਪਰਿਵਾਰ ਲਈ ਜਿਹੜੀਆਂ ਚੁਣੌਤੀਆਂ ਨੇ ਉਹ ਚੋਣਾਂ 'ਚ ਵੀ ਹੈਗੀਆਂ ਨੇ, ਚੋਣਾਂ ਤੋਂ ਬਾਅਦ ਇਹ ਵੱਧ ਸਕਦੀਆਂ ਨੇ, ਘਟਦੀਆਂ ਨਹੀਂ।
ਚੋਣਾਂ ਦੇ ਬਾਅਦ ਚ ਵੀ।
ਜਾਂ ਇਹ 'ਚੋਂ ਕੀ ਪ੍ਰਾਪਤੀ akali dal ਕਿੱਡੀ ਵੱਡੀ ਪ੍ਰਾਪਤੀ ਦਿਖਾ ਜਾਂਦਾ ਜਾਂ ਕਿਸ ਤਰ੍ਹਾਂ ਦੇ ਮਤਲਬ ਆਪਦੇ ਹੱਕ 'ਚ ਲਹਿਰ ਖੜ੍ਹੀ ਕਰ ਸਕਦਾ ਹੈ। ਭਾਵੇਂ ਉਹਨਾਂ ਵੱਲੋਂ ਦੇਖੋ ਇਹ ਹੈਗਾ ਵੀ ਭਾਜਪਾ ਨਾਲੋਂ ਨਾਤਾ ਤੋੜ ਕੇ ਪੰਜਾਬ ਦੇ ਮੁੱਦਿਆਂ 'ਤੇ ਉਹਨਾਂ ਨੇ ਧਿਆਨ ਕੇਂਦਰਿਤ ਕੀਤਾ, ਪੰਥਕ ਮੁੱਦਿਆਂ 'ਤੇ ਧਿਆਨ ਕੇਂਦਰਿਤ ਕੀਤਾ।
ਹੂੰ
ਇਹ ਖੇਤਰੀ ਪਾਰਟੀ ਦਾ ਆਭਾਰ ਜਿਹੜਾ ਲੋਕ ਵੀ ਚਾਹੁੰਦੇ ਆ ਔਰ ਖੇਤਰੀ ਪਾਰਟੀ ਦਾ ਆਭਾਰ ਹੋਣਾ ਵੀ ਚਾਹੀਦਾ।
ਬਿਲਕੁਲ।
ਉਹ ਖੇਤਰੀ ਪਾਰਟੀ ਦਾ ਆਭਾਰ ਜਿਹੜਾ ਉਹ ਉਸ ਖਿੱਤੇ ਦੇ, ਉਸ ਸਟੇਟ ਦੇ ਲੋਕਾਂ ਲਈ, ਉਸ ਸਟੇਟ ਦੀ ਡਿਵੈਲਪਮੈਂਟ ਲਈ ਜਾਂ ਉੱਥੋਂ ਦੇ ਜਿਹੜੇ ਲੋਕਲ ਮੁੱਦੇ ਨੇ, ਉੱਥੋਂ ਦੇ ਸੱਭਿਆਚਾਰ ਲਈ, ਉੱਥੋਂ ਦੀ ਭਾਸ਼ਾ ਲਈ ਇਹ ਇਹ ਬਹੁਤ ਜ਼ਰੂਰੀ ਹੈ।
ਹੂੰ ਬਿਲਕੁਲ।
ਪਰ ਇਹ ਇਹ ਕਿਸ ਰੂਪ 'ਚ ਹੁੰਦਾ, ਜਾਂ ਸੁਖਬੀਰ badal ਦੇ ਅਗਵਾਈ 'ਚ ਹੀ ਹੁੰਦਾ ਜਾਂ ਉਹਨਾਂ ਨੂੰ ਪਾਸੇ ਕਰਕੇ ਕੋਈ ਨਵਾਂ ਉਭਾਰ ਹੁੰਦਾ, ਮਤਲਬ ਉਹ ਉਹ ਸਮਾਂ ਦੱਸੂਗਾ।
ਹੂੰ
ਇੱਥੋਂ ਤੱਕ ਵੀ ਗੱਲ ਤਾਂ ਹੋ ਰਹੀ ਹੈ ਹੁਣ ਬਈ ਜਿਹੜਾ ਸੁਖਬੀਰ badal ਤਾਂ ਹਰੇਕ ਥਾਂ 'ਤੇ ਇਹ ਵੀ ਕਹਿ ਰਿਹਾ ਵੀ bhagwant mann ਵੀ ਜਿਹੜੀ ਆ aam adami party Punjab ਬਣਾਉਣ ਦੇ ਚੱਕਰ 'ਚ ਹੈ, ਹੈ ਨਾ।
ਹੂੰ
ਮਤਲਬ ਇਹ ਇਹ ਸਮਾਂ ਦੱਸੂਗਾ ਕੀ ਹਾਲਾਤ ਬਣਦੇ ਨੇ, ਹੈ ਨਾ।
ਜੀ।
ਅਤੇ akali dal ਦੀ ਆਪਾਂ ਗੱਲ ਕੀਤੀ ਹੈ ਅਤੇ akali dal ਜਿਹੜੀਆਂ ਉਹ ਚੁਣੌਤੀਆਂ ਵਾਕਈ ਖੜ੍ਹੀਆਂ ਨੇ ਅਜੇ। ਜੀ
ਇਹਦੇ ਨਾਲ ਹੀ ਆਪਾਂ ਗੱਲ ਕਰ ਲੈਂਦੇ ਵੀ ਦੇਸ਼ ਪ੍ਰਤਾਪ ਸਿੰਘ ਕੈਰੋਂ ਉਹਨਾਂ ਦਾ khadoor sahib ਹਲਕੇ 'ਚ ਕਿੰਨਾ ਕੁ ਪ੍ਰਭਾਵ ਹੈ?
ਦੇਖੋ, ਜੇ ਆਪਾਂ ਉਹ ਤੋਂ ਪਹਿਲਾਂ ਇਹ ਵੀ ਗੱਲ ਕਰ ਲਈਏ ਕਿ ਪਹਿਲਾਂ ਵੀ ਜੇ ਕਹਿ ਲਈਏ ਨਾ ਵੀ ਇੱਕੋ ਹੀ ਹਲਕਾ ਜੇ ਅਕਾਲੀ ਸਰਕਾਰ ਵੀ ਰਹੀ ਹੈ ਤਾਂ ਇੱਕ ਹਲਕਾ ਉਹਨਾਂ ਦਾ ਇਹ ਰਿਹਾ, ਜਾਂ ਉਹਨਾਂ ਦੇ ਉਹ ਚਾਰ ਵਾਰੀ ਪੱਟੀ ਹਲਕੇ ਤੋਂ ਵਿਧਾਇਕ ਰਹੇ ਆ, ਤਿੰਨ ਵਾਰੀ ਉਹ ਮੰਤਰੀ ਬਣੇ ਆ।
ਹੂੰ ਹੂੰ
ਤਾਂ ਗੱਲ ਕਰ ਲਈਏ ਵੀ ਜਦੋਂ ਉਹ ਮੰਤਰੀ ਵੀ ਰਹੇ ਆ ਨਾ, ਇੱਕੋ ਇੱਕ ਵਿਭਾਗ ਜਾਂ ਮਹਿਕਮਾ ਹੁੰਦਾ ਜੀ ਜਿਹਦੇ 'ਚ badal ਪਰਿਵਾਰ ਜਾਂ majitha ਦਾ ਦਖਲ ਨਹੀਂ ਸੀ ਹੁੰਦਾ।
ਹੂੰ
ਉਹ ਭਾਵੇਂ ਕਰ ਆਬਕਾਰੀ ਵਿਭਾਗ ਨਾਲ ਸੰਬੰਧਿਤ ਸੀ, ਭਾਵੇਂ ਫੂਡ ਸਪਲਾਈ ਮਹਿਕਮਾ ਸ਼ਾਇਦ ਉਹਨਾਂ ਕੋਲ ਰਿਹਾ, ਇਹਦੇ ਨਾਲ ਮਤਲਬ ਉਹ ਹਮੇਸ਼ਾ ਆਪਦੀ ਉਹਨਾਂ ਦੀ ਜਿਹੜੀ ਹੋਂਦ ਆ ਬਰਕਰਾਰ ਰਹੀ ਆ।
ਜੀ।
ਔਰ ਹੁਣ ਵੀ ਉਹਨਾਂ ਨੂੰ ਜਿਹੜਾ ਇਹ ਪਾਸੇ ਕੀਤਾ ਗਿਆ ਉਹ ਭਾਈ ਅੰਮ੍ਰਿਤਪਾਲ ਜਾਂ ਵਿਰਸਾ ਸਿੰਘ ਵਲਟੋਹਾ ਦਾ ਵਿਰੋਧ ਕਰਨ ਕਰਕੇ ਕੀਤਾ ਗਿਆ।
ਹੂੰ
ਔਰ ਇਹ ਵੀ ਹੈਗੀਆਂ ਸੁਰਖੀਆਂ ਵੀ ਉਹ ਭਾਈ ਅੰਮ੍ਰਿਤਪਾਲ ਦੇ ਹੱਕ 'ਚ ਪ੍ਰਚਾਰ ਲਈ ਵੀ ਤੁਰ ਸਕਦੇ ਆ, ਭਾਵੇਂ ਉਹਨਾਂ ਨੇ ਕਿਸੇ ਹੋਰ ਪਾਰਟੀ 'ਚ ਜਾਣ ਜਾਂ ਹੋਰ ਉਹ ਤੋਂ ਇਨਕਾਰ ਕੀਤਾ।
ਹੂੰ
ਔਰ ਉਸ ਹਲਕੇ 'ਚ ਇੱਥੋਂ ਤੱਕ ਹੈ ਵੀ ਬਹੁਤ ਸਾਰੇ ਲੋਕ, ਚਾਹੇ ਉਹ akali dal ਨਾਲ ਸੰਬੰਧਿਤ ਨੇ ਜਾਂ ਕਾਂਗਰਸ ਨਾਲ ਸੰਬੰਧਿਤ ਨੇ, ਉਹ ਇੱਕੋ ਹੀ ਨਿਸ਼ਾਨਾ ਲੈ ਕੇ ਚੱਲ ਰਹੇ ਕਿ ਬਈ ਇਹ ਭਾਈ ਅੰਮ੍ਰਿਤਪਾਲ ਸਿੰਘ ਨੂੰ ਬਾਹਰ ਕਿਸ ਤਰ੍ਹਾਂ ਲਿਆਉਣਾ ਜਾਂ ਉਹਨਾਂ ਨੂੰ ਤੇ ਜਿਹੜੀ ਐਨ ਐਸ ਏ ਲੱਗੀ ਆ ਉਹ ਕਿਸ ਤਰ੍ਹਾਂ ਹਟ ਸਕਦੀ ਹੈ, ਹੈ ਨਾ।
ਜੀ।
ਉਹ ਉਹ 'ਚ ਤਾਂ ਫਿਰ ਇਹੀ ਆ ਵੀ ਉਹ ਜੇ ਚੋਣ ਜਿੱਤਦੇ ਨੇ, ਹੁਣ ਤਾਂ ਉੱਥੇ ਇੱਕ ਲਹਿਰ ਖੜ੍ਹੀ ਹੋ ਗਈ ਹੈ ਨਾ।
ਹੂੰ ਬਿਲਕੁਲ।
ਔਰ ਜਿਹੜੇ ਇਹ akali dal ਨਾਲ ਸੰਬੰਧਿਤ ਲੀਡਰ ਵੀ ਨੇ, ਜੇ ਉਹਨਾਂ ਦੀ ਪਿੱਠ 'ਤੇ ਆਉਂਦੇ ਆ ਤਾਂ ਉਹਦਾ ਉਹਨਾਂ ਨੂੰ ਹੁਲਾਰਾ ਮਿਲੂਗਾ। ਔਰ ਇਸ ਹਲਕੇ 'ਚ ਕੈਰੋਂ ਪਰਿਵਾਰ ਤਾਂ ਵੱਡਾ ਪਰਿਵਾਰ ਆ, ਰਾਜਨੀਤਿਕ ਖੇਤਰ 'ਚ ਲੰਬੇ ਸਮੇਂ ਤੋਂ ਮਤਲਬ ਕਹਿ ਲਓ ਅਗਵਾਈ ਕਰਦਾ ਆ ਰਿਹਾ ਪੰਜਾਬ ਦੀ, ਹੈ ਨਾ ਕਹਿ ਲਓ, ਅਤੇ ਉਹ ਉਹਨਾਂ ਦਾ ਤਾਂ ਬਹੁਤ ਵੱਡਾ ਪ੍ਰਭਾਵ ਆ, ਇਕੱਲੇ ਪੱਟੀ ਹਲਕੇ 'ਚ ਹੀ ਨਹੀਂ, ਉਹਨਾਂ ਦਾ ਨਾਲ ਦੇ ਹਲਕਿਆਂ 'ਚ ਵੀ ਕਾਫੀ ਵੱਡਾ ਪ੍ਰਭਾਵ ਹੈ ਜੀ।
ਹੂੰ ਜੀ ਜੀ। ਇਹ ਜੇ ਆਪਾਂ ਦੇਖੀਏ ਤਾਂ ਇੱਕ ਹਿਸਾਬ ਦੀ ਜੀਜੇ ਸਾਲੇ ਦੇ ਵਿੱਚ ਜਾਂ ਕੈਰੋਂ ਸੁਖਬੀਰ ਬਾਦਲ ਦੇ ਵਿੱਚ ਇੱਕ ਜੰਗ ਸ਼ੁਰੂ ਹੋ ਗਈ ਹੈ, ਪਰ ਇਹਦੇ ਨਾਲ ਹੀ ਆਪਾਂ ਦਈਏ ਤਾਂ ਜੀਜੇ ਸਾਲੇ ਦੇ ਵਿੱਚ ਮੋਹ ਦੀ ਚਰਚਾ ਵੀ ਬਹੁਤ ਚੱਲ ਰਹੀ ਹੈ, ਕਿਵੇਂ ਦੇਖਦੇ ਹੋ?
ਦੇਖੋ, ਜੀਜੇ ਸਾਲੇ ਦਾ ਜਿਹੜਾ ਰਿਸ਼ਤਾ ਨਾ ਉਹ ਬੜਾ ਤੁਹਾਨੂੰ ਬੜਾ ਨੇੜਲਾ ਰਿਸ਼ਤਾ, ਔਰ ਪੰਜਾਬ ਦੀ ਰਾਜਨੀਤੀ 'ਚ ਜੀਜੇ ਸਾਲੇ ਦੇ ਮੋਹ ਦੀ ਜੇ ਇਹ ਜੰਗ ਹੈ ਤਾਂ ਮੋਹ ਦੀ ਵੀ ਬੜੀ ਚਰਚਾ ਰਹੀ ਹੈ, ਖਾਸ ਕਰ akali dal 'ਚ, ਹੈ ਨਾ।
ਹੂੰ ਬਿਲਕੁਲ। ਹੂੰ
ਅਤੇ ਤੁਸੀਂ ਸਮਝਦੇ ਹੀ ਹੋਵੋਗੇ ਕਿ ਉਹਨਾਂ ਦੇ ਸੁਖਬੀਰ ਦੇ ਜਿਹੜੇ ਸਾਲਾ ਸਾਹਿਬ ਨੇ majitha ਸਾਹਿਬ, ਅਤੇ ਉਹਨਾਂ ਦੀ ਚਾਹੇ ਅਕਾਲੀ ਸਰਕਾਰ ਦੇ ਸਮੇਂ ਲਾ ਲਓ ਜਾਂ ਹੁਣ ਵੀ ਜਿਹੜੀ ਉਹਨਾਂ ਦੀ ਬੜੀ ਚਰਚਾ ਹੈ ਨਾ।
ਹੂੰ ਜੀ।
ਜੇ ਉਹਨਾਂ ਦਾ ਬਿਆਨ ਵੀ ਆਉਂਦਾ ਕੋਈ ਤਾਂ ਉਹ ਉਹਦੇ ਵੀ ਕਈ ਅਰਥ ਨਿਕਲ ਰਹੇ ਆ ਹੁਣ ਤਾਂ ਮੌਜੂਦਾ ਸਮੇਂ, ਹੈ ਨਾ।
ਹੂੰ
ਅਤੇ ਜੇ ਕਹਿ ਲਓ ਅਕਾਲੀ ਸਰਕਾਰ ਦੇ ਸਮੇਂ ਤਾਂ ਬੜਾ ਜੀਜੇ ਸਾਲੇ ਨੂੰ ਈਵਨ ਜਿਹੜੀਆਂ ਵਿਰੋਧੀ ਧਿਰਾਂ ਨੇ ਉਹ ਇਹੀ ਕਹਿੰਦੀਆਂ ਰਹੀਆਂ ਵੀ ਜੀਜੇ ਸਾਲੇ ਦੇ ਹਵਾਲੇ ਆ ਪੰਜਾਬ, ਹੈ ਨਾ।
ਹੂੰ
ਇਸ ਸਮੇਂ akali dal ਨਹੀਂ, ਜੀਜੇ ਸਾਲੇ ਦੀ ਰਾਜ ਚੱਲ ਰਿਹਾ ਪੰਜਾਬ 'ਚ, ਹੈ ਨਾ।
ਹੂੰ
ਅਤੇ ਉਹਦੇ ਨਾਲ ਹੀ ਜਿਹੜੀ ਇਹ ਤੁਸੀਂ ਗੱਲ ਕੀਤੀ ਹੈ ਤਾਂ ਵਾਕਈ ਜੰਗ ਹੈਗੀ ਹੈ ਕੈਰੋਂ ਜਾਂ ਬਾਦਲ ਪਰਿਵਾਰ 'ਚ, ਅੰਦਰ ਖਾਤੇ ਤਾਂ ਪਹਿਲਾਂ ਵੀ ਚੱਲਦੀ ਆ ਰਹੀ ਸੀ।
ਜੀ।
ਚਲੋ ਇਹਨਾਂ ਦੇ ਜਿਵੇਂ ਰਿਸ਼ਤਿਆਂ ਦੀ ਵੀ ਬੜੀ ਚਰਚਾ ਹੁੰਦੀ ਰਹੀ ਹੈ ਵੀ ਕਾਂਗਰਸੀ ਪਰਿਵਾਰ ਦਾ ਤਾਂ ਉਸ ਸਮੇਂ ਅਕਾਲੀ ਪਰਿਵਾਰ ਦੇ ਅੰਦਰੋਂ ਰਿਸ਼ਤੇਦਾਰੀਆਂ ਵੀ ਇਹ ਵੀ ਇਹ ਨਿਸ਼ਾਨੇ 'ਤੇ ਰਹੀਆਂ ਹਨ।
ਹੂੰ
ਅਤੇ ਦੂਜੇ ਪਾਸੇ ਜੇ ਹੁਣ ਤੁਸੀਂ ਜੀਜੇ ਸਾਲਿਆਂ ਦੀ ਗੱਲ ਸ਼ੁਰੂ ਹੀ ਕਰ ਲਈਏ ਤਾਂ ਰਾਜੇ ਵੜਿੰਗ ਲਈ ਵੀ ਉਹਨਾਂ ਦਾ ਡਿੰਪੀ ਵਿਨਾਇਕ ਵੀ ਜਿਹੜਾ ਉਹ ਹਾਂ ਜਿਹੜਾ ਮੋਹ ਆ ਉਹਦੀ ਵੀ ਬੜੀ ਚਰਚਾ ਹੋ ਰਹੀ ਹੈ।
ਹੂੰ ਅੱਜ ਕੱਲ੍ਹ ਬੜਾ ਚਰਚਾ ਚੱਲ ਰਿਹਾ। ਹੂੰ
ਜੇ ਅੱਜ ਵੀ ਬਿੱਟੂ ਨੇ ਉਹ 'ਤੇ ਫੇਰ ਅਟੈਕ ਜਿਹੜੀ ਕਟਾਰੀਆ ਪਰਿਵਾਰ ਨਾਲ ਸੰਬੰਧਿਤ ਆ, ਉਹ ਬੜੀ ਹਾਂ ਭਾਵੇਂ ਉਹ ਬੜਾ ਮੁੱਦਾ ਗੰਭੀਰ ਆ, ਉਹ ਉਹਦੀ ਉਹ ਉਸ ਸਮੇਂ ਉਹ ਰਾਜਨੀਤੀ 'ਚ ਦਬਾਅ ਕਰ ਲਓ ਜਾਂ ਸਰਕਾਰ ਦੇ ਦਬਾਅ 'ਚ ਕਹਿ ਲਓ ਦੱਬਿਆ ਰਿਹਾ।
ਜੀ, ਕਰਨ ਕਟਾਰੀਆ ਜੀ। ਹੂੰ
ਉਹ 'ਚ ਦੋ ਬੱਚਿਆਂ ਦੀ ਮੌਤ ਹੋਈ ਹੈ, ਇੱਕ ਕਟਾਰੀਆ ਆਪ ਮੌਤ ਹੋਈ ਹੈ ਔਰ ਐਫ ਆਈ ਆਰ ਦਰਜ ਹੈ ਇਹਦੇ ਵਿਨਾਇਕ ਉਹਦੇ ਸਾਲੇ ਦੇ ਖਿਲਾਫ ਰਾਜੇ ਵੜਿੰਗ ਦੇ, ਉਹ ਉਹ ਚੁਣੌਤੀ ਬਣਿਆ ਹੋਇਆ ਔਰ ਸੈਂਟਰਲ ਹਲਕਾ ਉਹ ਸੰਭਾਲ ਲਿਆ ਸੰਭਾਲ ਰਿਹਾ ਲੁਧਿਆਣੇ 'ਚ, ਅੱਜ ਬਿੱਟੂ ਨੇ ਜ਼ਿਕਰ ਕੀਤਾ ਹੈ ਨਾ।
ਹੂੰ ਜੀ। ਹੂੰ
ਅਤੇ ਉਹ ਵੀ ਇੱਕ ਮੋਹ ਦੀ ਤੰਦ ਹੀ ਹੈ ਜਾਂ ਪਿਆਰ ਇਹਨਾਂ ਦਾ ਆਪਸੀ ਜਾਂ ਕਹਿ ਲਓ ਜਾਂ ਜਾਂ ਅੰਦਰ ਖਾਤੇ ਸਾਂਝਾਂ ਜਾਂ ਕਈ ਤਰ੍ਹਾਂ ਦੇ ਬਿਜ਼ਨਸ ਵੀ ਫਿਰ ਇਕੱਠੇ ਹੋ ਜਾਂਦੇ ਆ, ਉਹ ਉਹ 'ਚ ਵੀ ਉਹ ਉਹਨੂੰ ਬਚਾਉਣ ਲਈ ਰਾਜਾ ਵੜਿੰਗ ਨੇ ਰੋਲ ਅਦਾ ਕੀਤਾ ਹੀ ਹੈ।
ਬਿਲਕੁਲ। ਜੀ।
ਔਰ ਇੱਥੋਂ ਤੱਕ ਰਾਜੇ ਵੜਿੰਗ ਨੇ ਜਦੋਂ ਆਪਾਂ ਇੰਟਰਵਿਊ ਕੀਤੀ ਹੈ ਤਾਂ ਉਹ ਮਸਲੇ ਇਸ ਗੱਲ 'ਤੇ ਵੀ ਪਰਦਾ ਹੀ ਪਾਈ ਜਾਂਦੇ ਆ ਬਈ ਜੀ ਇਹ ਤਾਂ ਕੋਈ ਮਸਲਾ ਹੀ ਹੈ ਨਹੀਂ, ਕੋਈ ਮੁੱਦਾ ਹੀ ਹੈ ਨਹੀਂ, ਮੇਰੇ ਖਿਲਾਫ ਕੋਈ ਐਫ ਆਈ ਆਰ ਹੀ ਹੈ ਨਹੀਂ, ਨਾ ਮੇਰੇ ਸਾਲੇ ਦੇ ਖਿਲਾਫ ਹੈ, ਉਹ ਦੱਬ ਚੁੱਕਿਆ ਮਾਮਲਾ।
ਹੂੰ ਮਸਲਾ ਹੈ ਮੁੱਦਾ ਹੀ ਹੂੰ
ਮਤਲਬ ਇੱਦਾਂ ਦੇ ਵੱਡੇ ਮੁੱਦਿਆਂ ਨੂੰ ਵੀ ਜਿਹੜੇ ਰਾਜਨੀਤਿਕ ਇੱਕ ਮੇਨ ਅਹੁਦੇ 'ਤੇ ਬੈਠੇ ਹੋਏ, ਚਾਹੇ ਰਾਜੇ ਵੜਿੰਗ ਦੀ ਤਾਂ ਆਪਾਂ ਖਾਸ ਹੀ ਗੱਲ ਕਰ ਲੈਂਦੇ, ਉਹ ਪ੍ਰੈਸ ਦੇ ਖਿਲਾਫ ਕਿਸ ਰੂਪ 'ਚ, ਉਹ ਯਾਦਵਿੰਦਰ ਦੇ ਖਿਲਾਫ ਕਿਸ ਰੂਪ 'ਚ ਬੋਲ ਰਹੇ ਆ, ਤੁਸੀਂ ਸੁਣਿਆ ਦੇਖਿਆ ਹੈ ਨਾ।
ਹੂੰ ਜੀ, ਬਿਲਕੁਲ ਦੇਖਿਆ ਆਪਾਂ ਜੀ। ਹੂੰ
ਫਿਰ ਉਹ ਇਸ ਮੁੱਦੇ 'ਤੇ ਉਹ ਪੋਚਾ ਹੀ ਫੇਰਦੇ ਨਜ਼ਰ ਆ ਰਹੇ, ਹਾਲਾਂਕਿ ਵਿਰੋਧੀ ਧਿਰਾਂ ਬਿੱਟੂ ਕਿਸ ਤਰ੍ਹਾਂ ਇਸ ਮੁੱਦੇ ਨੂੰ ਉਠਾ ਰਿਹਾ, ਅੱਜ ਵੀ ਉਹ ਲਾਈਵ ਹੋਇਆ ਹੈ ਨਾ। ਮਤਲਬ ਇਹ ਇਹ ਇੱਕ ਤਿੰਨ ਉਹਨਾਂ ਦਾ ਦੋ ਮਾਸੂਮਾਂ ਨਾਲ ਜੁੜਿਆ ਹੋਇਆ ਮੌਤ ਦਾ ਮੁੱਦਾ, ਉਹ 'ਤੇ ਤੁਸੀਂ ਪਾਣੀ ਪਾ ਰਹੇ ਹੋ, ਇਹ ਸਿਰਫ ਇੱਕ ਮੋਹ ਆ ਜਾਂ ਕਹਿ ਲਓ ਜੇ ਜਾਂ ਕਹਿ ਲਓ ਰਾਜੇ ਵੜਿੰਗ ਨੂੰ ਫਸਾਇਆ ਹੀ ਉਹਨੇ ਹੋਇਆ ਜਿਹੜੇ ਲਾਲਚ 'ਚ ਇੱਕ ਕਰੋੜ ਵੀਹ ਲੱਖ ਦਾ ਉਹ ਮਾਮਲਾ ਹੈ ਨਾ।
ਬਿਲਕੁਲ। ਹੂੰ ਜੀ।
ਅਤੇ ਉਦੋਂ ਗਾਂਹ ਤੁਸੀਂ ਚੱਲ ਜਾਓ ਮਨਪ੍ਰੀਤ ਸਿੰਘ ਜਿਹੜੇ ਬਾਦਲ ਨੇ, ਉਹਨਾਂ ਨੂੰ ਵੀ ਜਿਹੜਾ ਜੋਜੋ ਸਿੰਘ ਨੇ ਉਹਨਾਂ ਦਾ ਸਾਲਾ ਹੀ ਆ ਨਾ, ਜਿਹੜਾ ਇੰਪਰੂਵਮੈਂਟ ਟਰਸਟ ਦੀ ਜਿਹੜੇ ਉੱਥੇ ਪਲਾਟ, ਮਹਿੰਗੇ ਪਲਾਟ ਆ, ਮਤਲਬ ਬੋਗਸ ਪਾਰਟੀਆਂ ਖੜੀਆਂ ਕਰਕੇ ਜਿਹੜਾ ਉਹਨਾਂ ਨੇ ਖਰੀਦਿਆ, ਉਹ 'ਚ ਵੀ ਜੋਜੋ ਸਿੰਘ ਦਾ ਹੀ ਰੋਲ ਆ, ਉਹਦੇ ਸਾਲੇ ਦਾ ਹੀ।
ਜੀ। ਜੀ। ਬਿਲਕੁਲ।
ਤੇ ਉਹ 'ਚ ਉਹ ਮਨਪ੍ਰੀਤ ਸਿੰਘ ਬਾਦਲ ਵੀ ਉਹਨੇ ਉਹਨਾਂ ਦੀ ਵਜ੍ਹਾ ਕਰਕੇ ਫਸਿਆ ਹੋਇਆ। ਕਹਿ ਲਓ ਚਲੋ ਸਾਂਝਾਂ ਤਾਂ ਹੁੰਦੀਆਂ ਹੀ ਨੇ, ਪਰ ਉਹ ਕਾਰਨ ਮੇਨ ਉਹ ਆ।
ਹੂੰ।
ਔਰ ਉਹ ਇੱਥੋਂ ਤੱਕ ਵੀ ਹੈ ਵੀ ਉੱਥੇ ਤਾਂ ਉਸ ਸਮੇਂ ਜਦੋਂ ਕਾਂਗਰਸ ਦੀ ਸਰਕਾਰ ਵੇਲੇ, ਭਾਵੇਂ ਅਕਾਲੀਆਂ ਵੇਲੇ ਤਾਂ ਨਹੀਂ, ਕਾਂਗਰਸ ਦੀ ਸਰਕਾਰ ਵੇਲੇ ਤਾਂ ਜੋਜੋ ਸਿੰਘ ਦਾ ਕਹਿ ਲਓ ਸਿੱਕਾ ਚੱਲਦਾ ਰਿਹਾ ਹੈ ਨਾ ਬਠਿੰਡੇ 'ਚ। ਕਹਿਣ ਦਾ ਭਾਵ ਵੀ ਜੀਜੇ ਸਾਲੇ ਇਹ ਰਿਸ਼ਤੇ ਨਾਲ ਕਈ ਜਿਹੜੇ ਲੀਡਰ ਨੇ ਉਹ ਜੁੜੇ ਹੋਏ ਨੇ, ਕਿ ਕਈ ਲੀਡਰ ਇਸ ਰਿਸ਼ਤੇ ਦੇ ਮੋਹ ਦੀ ਤੰਦ ਚ ਲਾ ਲਓ ਜਾਂ ਲਾਲਚ ਚ ਲਾ ਲਓ ਪ੍ਰਭਾਵਿਤ ਵੀ ਹੈਗੇ ਨੇ, ਹੈ ਨਾ, ਜਾਂ ਇਹ ਸਾਂਝ ਨਿਭਾਉਣੀ ਵੀ ਪੈਂਦੀ ਹੈ।
ਹੂੰ। ਜੀ। ਬਿਲਕੁਲ, ਰਿਸ਼ਤਾ ਹੈ।
ਤੇ ਇਹ ਇਹ ਜਿਹੜਾ ਤੁਹਾਡਾ ਸਵਾਲ ਵਾਕਈ ਮਤਲਬ ਹੈਗਾ ਸਹੀ ਹੈ ਵੀ ਜੀਜੇ ਸਾਲੇ ਦਾ ਮੋਹ ਵੀ ਰਿਹਾ, ਜੰਗ ਵੀ ਰਹੀ ਹੈ, ਇਹ ਸਾਰਾ ਕੁਛ ਹੀ ਇੱਥੇ ਚੱਲਦਾ। ਪਰ ਇਹ ਕਹਿ ਲਓ ਵੀ ਜੀਜੇ ਫਸਾਏ ਵੀ ਹੋਇਆ ਸਾਲਿਆਂ ਨੇ, ਹੈ ਨਾ।
ਹੂੰ।
ਜੇ ਮਨਪ੍ਰੀਤ ਬਾਦਲ ਦੀ ਗੱਲ ਕਰੀਏ ਜਾਂ ਰਾਜਾ ਵੜਿੰਗ ਦੀ ਗੱਲ ਕਰੀਏ ਤਾਂ ਅੱਜ ਵੀ ਉਹ ਬਿੱਟੂ ਨੇ ਇਸ ਮੁੱਦਾ ਇਹ ਮੁੱਦਾ ਉਠਾਇਆ ਜੀ।
ਜੀ। ਜਿਵੇਂ ਆਪਾਂ ਦੇਖੀਏ ਰਾਜਾ ਵੜਿੰਗ ਦਾ ਜ਼ਿਕਰ ਹੋਇਆ ਤਾਂ ਉਹਨਾਂ ਦੀ ਆਡੀਓ ਵੀ ਬੜੀ Viral ਹੋ ਰਹੀ ਹੈ ਵੀ ਇੱਕ ਦਰਜੀ ਨਾਲ ਕੋਈ ਪੈਸਿਆਂ ਦਾ ਲੈਣ ਦੇਣ ਚੱਲ ਰਿਹਾ ਸੀ।
ਹਾਂ ਦੇਖੋ, ਇਹ ਤਾਂ ਗੱਲ ਹੈਗੀ ਆ ਵੀ ਜਦੋਂ ਚੋਣਾਂ ਹੁੰਦੀਆਂ ਨਾ, ਪੁਰਾਣੀਆਂ ਆਡੀਓ ਵੀ ਲੋਕ ਕੱਢ ਲਿਆਉਂਦੇ ਆ, ਫਿਰ ਵਿਰੋਧੀ ਧਿਰਾਂ ਵੀ ਕੱਢ ਲਿਆਉਂਦੀਆਂ ਨੇ।
ਹੂੰ।
ਇਹ ਕੇਸ ਵੀ ਜੇ ਦੇਖਿਆ ਜਾਵੇ ਤਾਂ ਕਾਫੀ ਤਿੰਨ ਚਾਰ ਸਾਲ ਪੁਰਾਣਾ, ਔਰ ਇਹ ਇਹਦੀ ਜਾਂਚ ਤੋਂ ਬਾਅਦ ਇਹ ਬੰਦ ਵੀ ਹੋ ਚੁੱਕਿਆ ਇੱਕ ਵਾਰੀ ਤਾਂ ਕੇਸ, ਔਰ ਬਿੱਟੂ ਹੁਣੀ ਇਹ ਕੱਢ ਲਿਆ, ਐਫ ਆਈ ਆਰ ਕੱਢ ਲਿਆ ਆ।
ਹੂੰ। ਹੂੰ।
ਤੇ ਜਿਹੜੀ ਉਹ ਵੀਡੀਓ ਮੈਂ ਵੀ ਸੁਣੀ ਆ, ਆਡੀਓ ਜਿਹੜੀ ਤੁਸੀਂ ਗੱਲ ਕਰਦੇ ਹੋ, ਉਹ ਆਡੀਓ 'ਚ ਦਰਜੀ ਨੂੰ ਰਾਜਾ ਵੜਿੰਗ ਬੜਾ ਤਿੱਖੇ ਬੋਲ ਬੋਲਦਾ।
ਜੀ। ਹੂੰ।
ਉਹ ਤਾਂ ਈਵਨ ਉਹ ਦਰਜੀ ਨੂੰ akali dal ਦੇ ਉੱਥੋਂ ਦੇ ਉਦੋਂ ਮੇਰੇ ਧਿਆਨ 'ਚ ਨਹੀਂ ਆ ਕਿਹੜੇ ਲੀਡਰ ਆ, ਉਹ ਮੀਡੀਆ ਸਾਹਮਣੇ ਵੀ ਲਿਆਇਆ ਸੀ ਵੀ ਇਹਨਾਂ ਨੇ ਜੀ ਕੁੜਤੇ ਪਜਾਮੇ ਦੇ ਪੈਸੇ ਨਹੀਂ ਦਿੱਤੇ, ਖਨੀ ਛੱਬੀ ਕਿ ਸਤਾਈ ਹਜ਼ਾਰ ਰੁਪਈਆ।
ਹੂੰ।
ਤੇ ਉਹ ਉਦੋਂ ਵੀ ਮੈਂ ਆਡੀਓ ਸੁਣੀ ਸੀ, ਹੁਣ ਵੀ ਰਿਪੀਟ ਹੋਈ, ਹਾਂ ਮੈਂ ਅੱਜ ਵੀ ਸੁਣੀ ਆ ਉਹ ਆਡੀਓ।
ਜੀ।
ਉਹ 'ਚੋਂ ਰਾਜੇ ਵੜਿੰਗ ਦੀ ਜਿਹੜੀ ਭਾਸ਼ਾ ਹੈ ਜਾਂ ਜਿਹੜੀ ਸ਼ਬਦਾਵਲੀ ਹੈ ਜਾਂ ਕਿਸ ਤਰ੍ਹਾਂ ਉਹਨਾਂ ਨੂੰ ਗਾਲਾਂ ਕੱਢ ਰਿਹਾ, ਉਹ ਉਹ ਮੰਦਭਾਗੀ ਹੈ।
ਜੀ।
ਦੇਖੋ ਇਹ ਤਾਕਤ ਦਾ ਨਸ਼ਾ ਹੁੰਦਾ ਹੈ ਨਾ, ਪਰ ਇਹ ਪੋਲੀਟੀਕਲ ਲੋਕਾਂ ਦਾ ਇਹ ਵੀ ਰਹਿੰਦਾ ਵੀ ਅਸੀਂ ਜੇ ਸਾਡਾ ਮੁਫਤ 'ਚ ਹੀ ਸਰਜੇ ਜਾਂ ਸੱਤਾ ਦੇ ਦਬਾਅ 'ਚ ਹੀ ਕਿਤੇ ਸਰਦਾ ਤਾਂ ਸਾਰ ਲਓ, ਹੈ ਨਾ।
ਹੂੰ। ਬਿਲਕੁਲ।
ਮਤਲਬ ਉਹ ਕਹਿ ਵੀ ਰਿਹਾ ਵੀ ਮੈਂ ਤਿੰਨ ਸਾਲਾਂ ਬਾਅਦ ਪੈਸੇ ਮੰਗ ਰਿਹਾ ਤੁਹਾਤੋਂ, ਹੈ ਨਾ, ਤੇ ਪੈਸੇ ਦੇ ਦਿਓ ਕੁੜਤੇ ਪਜਾਮੇ ਦੇ, ਜੇ ਪੈਸੇ ਨਹੀਂ ਦੇ ਸਕਦੇ ਹੋਰ ਤੁਸੀਂ ਕਾਹਦੇ ਦੇ ਦਿਓਗੇ, ਹੈ ਨਾ।
ਹੂੰ। ਕਿਤੇ ਤਿੰਨ ਸਾਲ ਦੇ ਕੁੜਤੇ ਦੇ ਪੈਸੇ, ਕਿਤੇ ਅੱਠ ਸਾਲ ਦੇ ਲੱਡੂਆਂ ਦੇ ਪੈਸੇ ਰਹਿੰਦੇ ਆ।
ਹਾਂ, ਲੱਡੂਆਂ ਦੇ ਪੈਸਿਆਂ ਦੀ ਵੀ ਚਰਚਾ ਹੋਈ ਆ। ਉਹ ਤੁਸੀਂ ਦੇਖਿਆ ਕਿ ਬਾਦਲ ਦਲ ਦੇ ਉਹ ਉਹਨਾਂ ਨੇ ਬੈਨਰ ਬਣਾ ਕੇ ਖੜੇ ਹੋ ਗਏ ਨਾ ਸੁਖਬੀਰ ਬਾਦਲ ਦੇ ਉਹ ਉਹ 'ਚ ਚੋਣ ਮੁਹਿੰਮ 'ਚ।
ਜੀ। ਬੈਨਰ ਲਾਏ ਜੀ। ਹਾਂ।
ਇਹ ਇਹ ਜਿਹੜੇ ਪੋਲੀਟੀਕਲ ਇਹੋ ਜਿਹੇ ਲੋਕ ਹੁੰਦੇ ਨੇ ਨਾ, ਮਤਲਬ ਕਹਿ ਲਓ ਵੀ ਹੁਣ ਰਾਜੇ ਵੜਿੰਗ ਦੀ ਤਾਂ ਇੱਥੇ ਜਿਹੜੇ ਲਾਪਰਾਂ ਸਾਹਿਬ ਇੱਥੋਂ ਦੇ ਕੌਂਸਲਰ ਨੇ, ਉਹਨਾਂ ਨੇ ਤਾਂ ਇਹਨਾਂ ਦੀ ਤੁਲਨਾ ਹੀ ਇਹ ਸ਼ਬਦ ਨਾਲ ਕਰਤੀ ਵੀ ਬਹੁਤ ਫੁਕਰਾ।
ਹੂੰ। ਫੁਕਰਾ ਜੀ, ਬਿਲਕੁਲ।
ਸੁਣਿਆ ਹੋ ਤੁਸੀਂ, ਆਪਾਂ ਤਾਂ ਚਲੋ ਨਹੀਂ ਇਹ ਸ਼ਬਦ ਇਹ ਜਿਹੇ ਵਰਤ ਸਕਦੇ, ਪਰ ਉਹਨੇ ਕਿਹਾ ਬਹੁਤ ਫੁਕਰਾ ਹੈ ਨਾ।
ਹੂੰ। ਹੂੰ।
ਔਰ ਲੋਕਾਂ 'ਚ ਵੀ ਜਦ ਤੁਸੀਂ ਆਮ ਲੋਕਾਂ 'ਚ ਵੀ ਗੱਲ ਕਰੋਗੇ ਜਾਂ ਸੁਣੋਗੇ ਨਾ, ਤਾਂ ਉਹ ਮਤਲਬ ਲੁਧਿਆਣੇ ਵਾਲਿਆਂ ਦੇ ਬਹੁਤਾ ਇਹ ਹਾਜ਼ਮ ਨਹੀਂ ਆ ਰਹੇ ਜਿਹੜੀਆਂ ਉਹਨਾਂ ਦੀਆਂ ਮਤਲਬ ਜਿਹੜੀਆਂ ਜੋ ਹਾਂ ਸਰਗਰਮੀਆਂ 'ਚ ਵਿਚਰਨ ਦਾ ਜਿਹੜਾ ਢੰਗ ਆ ਉਹ ਬਹੁਤਾ ਪਸੰਦ ਨਹੀਂ ਹੈਗਾ ਲੁਧਿਆਣਵੀਆਂ ਨੂੰ।
ਜਾਂ ਸੁਭਾਅ ਕਹੀਏ ਉਹਨਾਂ ਦਾ। ਹੂੰ
ਔਰ ਜਿਤਾਉਂਦੇ ਆ ਲੁਧਿਆਣੇ ਵਾਲੇ ਜਾਂ ਕੀ ਹਾਲਾਤ ਆ, ਕਿਉਂਕਿ ਪਾਰਟੀ ਤਾਂ ਮਜ਼ਬੂਤ ਹੈ ਨਾ, ਪਾਰਟੀ ਤਾਂ ਪੰਜਾਬ ਲੈਵਲ 'ਤੇ ਹੀ ਕਾਂਗਰਸ ਮਜ਼ਬੂਤ ਦਿਖ ਰਹੀ ਹੈ ਔਰ ਉਹਦਾ ਪ੍ਰਭਾਵ ਜਾਂ ਦੇਸ਼ ਲੈਵਲ 'ਤੇ ਵੀ ਇੰਡੀਆ ਅਲਾਇੰਸ 'ਚ ਵੀ ਕਾਂਗਰਸ ਮਜ਼ਬੂਤ ਆ, ਹੈ ਨਾ, ਉਹ ਉਹਦੇ ਪ੍ਰਭਾਵ ਨਾਲ ਜਾਂ ਲੁਧਿਆਣੇ ਦਾ ਕੇਡਰ ਹੈ।
ਹੂੰ ਜੀ। ਹੂੰ
ਲੁਧਿਆਣੇ 'ਚ ਵੈਸੇ ਚੁਣੌਤੀਆਂ ਵੀ ਹੈਗੀਆਂ ਨੇ ਕਾਫੀ, ਜਾਣੀ ਇਹ ਇਹ ਇੱਥੇ ਹੁਣ ਆਪਣੇ ਪੱਪੀ ਪ੍ਰਾਸ਼ਰ aam aadmi party ਦੇ ਸਟਰੋਂਗ ਹੋ ਗਏ ਨੇ, bhagwant mann ਪੰਜ ਗੇੜੇ ਲਾ ਗਏ ਉਹਨਾਂ ਦੇ ਹੱਕ 'ਚ, ਅੱਜ kejriwal ਸਾਹਿਬ ਆ ਰਹੇ ਆ ਔਰ ਰਾਘਵ ਚੱਢਾ ਵੀ ਦਿਖਣਗੇ ਉਹਨਾਂ ਦੇ ਹੱਕ 'ਚ, ਹੈ ਨਾ।
ਬਿਲਕੁਲ। ਹੂੰ ਅੱਜ kejriwal ਸਾਹਿਬ ਜੀ। ਹੂੰ ਲੰਬੇ ਸਮੇਂ ਤੋਂ ਬਾਅਦ।
ਹਾਂ ਹਾਂ ਮੇਰੇ ਕਹਿਣ ਦਾ ਮਤਲਬ ਵੀ ਲੀਡਰਸ਼ਿਪ ਵੀ ਫਿਰ ਉੱਥੇ ਦੇਖਦੀ ਹੈ ਨਾ ਵੀ ਇੱਥੇ ਸਾਡਾ ਆਹ ਸੀਟ ਨਿਕਲ ਸਕਦੀ ਆ ਜਾਂ ਇਹਦੇ ਹਾਲਾਤ ਬਣ ਗਏ ਨੇ।
ਹੂੰ ਹੂੰ ਜਿੱਤ ਦੀ ਸੰਭਾਵਨਾ ਹੈਗੀ ਉੱਥੇ
ਹਾਂ ਮਤਲਬ ਕਹਿ ਲਓ ਵੀ ਰਾਜਾ ਵੜਿੰਗ ਦਾ ਜਿੱਤਣਾ ਜਾਂ ਉਹ ਇੰਨਾ ਸੌਖਾ ਨਹੀਂ ਆਪਾਂ ਕਹਿ ਸਕਦੇ, ਫਾਈਟ 'ਚ ਹੋ ਗਿਆ ਕੰਮ।
ਜੀ।
ਪਹਿਲਾਂ ਪਹਿਲਾਂ ਜੋ ਹਾਲਾਤ ਦਿਖਦੇ ਸੀ ਉਹ ਨਹੀਂ ਹੈਗੇ, ਅਤੇ ਜਿਹੜੀ ਉਹਨਾਂ ਦੀ ਰਿਕਾਰਡਿੰਗ ਆ ਉਹ ਤਾਂ ਫਿਰ ਇਹੋ ਜਿਹੀਆਂ ਗੱਲਾਂ ਜੋ ਮਰਜ਼ੀ ਆ election 'ਚ ਲੋਕਾਂ ਦੇ ਮਨਾਂ 'ਤੇ ਸੱਟ ਤਾਂ ਮਾਰਦੀਆਂ ਹੀ ਨੇ ਨਾ, ਅਤੇ ਉਹ ਕਾਫੀ Viral ਹੋ ਰਹੀ ਆ ਰਿਕਾਰਡਿੰਗ ਔਰ ਉੱਤੇ ਰਾਜੇ ਵੜਿੰਗ ਦੀ ਫੋਟੋ ਲਾ ਕੇ ਵੀ ਉਹ ਚਲਾਈ ਜਾ ਰਹੀ ਹੈ ਰਿਕਾਰਡਿੰਗ ਜੀ।
ਬਿਲਕੁਲ। ਹੂੰ ਜੀ। ਹੁਣ ਰਿਕਾਰਡਿੰਗਾਂ ਦੀ ਗੱਲ ਚੱਲੇ ਤਾਂ ਆਪਾਂ ਅੱਗੇ ਵੀ ਜ਼ਿਕਰ ਕਰਦੇ ਹਾਂ ਵੀ ਇੱਕ ਪਾਸੇ aam aadmi party ਦੇ ਐਮ ਐਲ ਏ ਲੁਧਿਆਣੇ ਤੋਂ ਰਜਿੰਦਰਪਾਲ ਕੌਰ, ਉਹਨਾਂ ਦੀ ਵੀ ਆਡੀਓ Viral ਹੋਈ ਹੈ। ਦੂਜੇ ਪਾਸੇ ਕਾਂਗਰਸ ਦੇ ਸੁਖਜਿੰਦਰ ਰੰਧਾਵਾ, ਉਹਨਾਂ ਦੀ ਵੀ ਆਡੀਓ Viral ਹੋਈ ਹੈ। ਤਾਂ ਕਿਵੇਂ ਦੇਖਦੇ ਹੋ?
ਅ, ਦੇਖੋ ਰਿਕਾਰਡਿੰਗਾਂ ਪਰ ਰਾਜਾ ਵੜਿੰਗ ਦੀ ਵੀ ਰਿਕਾਰਡਿੰਗ Viral ਹੋਣ ਦੀ ਗੱਲ ਕੀਤੀ ਹੈ ਤੇ ਇਹ ਵੀ ਇਹ ਕਰੰਟ ਨੇ ਜਿਹੜੀਆਂ ਤੁਸੀਂ ਜ਼ਿਕਰ ਕੀਤਾ, ਭਾਵੇਂ ਉਹ ਪੁਰਾਣੀ ਹੈ ਰਿਕਾਰਡਿੰਗ।
ਹੂੰ ਹੂੰ
ਜਿਹੜੇ ਇਹ ਰਜਿੰਦਰਪਾਲ ਕੌਰ ਦੀ ਤੁਸੀਂ ਗੱਲ ਕੀਤੀ ਹੈ, ਲੁਧਿਆਣਾ ਤੋਂ ਵਿਧਾਇਕ ਨੇ aam aadmi ਪਾਰਟੀ ਦੇ, ਔਰ ਇਹ ਉਹ ਰਿਕਾਰਡਿੰਗ 'ਚ ਪੱਪੀ ਪ੍ਰਾਸ਼ਰ ਦੇ ਹਾਰਨ ਦੀ ਗੱਲ ਕਰ ਰਿਹਾ ਤੇ ਇੱਥੋਂ ਤੱਕ ਵੀ ਗੱਲ ਕਰ ਰਿਹਾ ਵੀ ਹੁਣ ਸਾਡਾ ਜੇ ਉਹ ਉਹਨਾਂ ਨੂੰ ਤਾਂ ਟਿਕਟ ਮਿਲ ਗਈ, ਹੁਣ ਆਉਣ ਵਾਲੇ ਸਮੇਂ 'ਚ ਮੇਰਾ ਜਿਹੜਾ ਮੰਤਰੀ ਦਾ ਜਾਂ ਦੂਜੇ ਜਿਹਦੇ ਨਾਲ ਉਹ ਗੱਲ ਕਰਦੇ ਪਏ ਆ ਵੀ ਤੁਹਾਡਾ ਰਸਤਾ ਸਾਫ਼ ਹੋ ਗਿਆ ਮੰਤਰੀ ਬਣਨ ਦਾ।
ਜੀ। ਹੂੰ
ਕਿਉਂ
ਕੁਝ ਨਾਲ ਜ਼ਮਾਨਤ ਜ਼ਬਤ ਦੀ ਵੀ ਗੱਲ ਕਰਦੇ ਆ।
ਹਾਂ ਨਾਲ ਜ਼ਮਾਨਤ ਜ਼ਬਤ ਦੀ ਵੀ ਉਹ ਕਹਿੰਦੇ ਪਏ ਵੀ ਜ਼ਮਾਨਤ ਜ਼ਬਤ ਹੋਊਗੀ, ਹੈ ਨਾ।
ਹਾਂ
ਇਹ ਰਿਕਾ ਦੇਖੋ ਇਹਨਾਂ ਰਿਕਾਰਡਾਂ ਜਿਹੜੀਆਂ ਇਹਨਾਂ ਦੀ ਆਪਾਂ ਪੁਸ਼ਟੀ ਨਹੀਂ ਕਰ ਸਕਦੇ ਕਿਉਂਕਿ ਬਹੁਤ ਸਾਰਾ ਇਹਨਾਂ ਦਿਨਾਂ 'ਚ ਕਈ ਤਰ੍ਹਾਂ ਦੀਆਂ ਚਾਲਾਂ ਵਿਰੋਧੀ ਧਿਰਾਂ ਵੀ ਖੇਡ ਦਿੰਦੀਆਂ ਨੇ, ਹੈ ਨਾ।
ਹੂੰ ਬਿਲਕੁਲ।
ਪੁਸ਼ਟੀ ਨਹੀਂ ਆਪਾਂ ਆਪਣੇ vasda punjab ਚੈਨਲ ਵੱਲੋਂ ਕਰਦੇ ਇਹਦੀ, ਪਰ ਇਹ ਰਿਕਾਰਡਿੰਗ ਚੱਲ ਜ਼ਰੂਰ ਰਹੀ ਹੈ, ਉਹਨਾਂ ਦੀ ਫੋਟੋ ਲਾ ਕੇ ਵੀ ਚਲਾਈ ਜਾ ਰਹੀ ਹੈ, ਕਈ ਚੈਨਲਾਂ 'ਤੇ ਵੀ ਮੈਂ ਦੇਖੀ ਹੈ ਉਹਨਾਂ ਨੇ ਪਾਤੀ ਹੈ ਵੀ ਰਜਿੰਦਰਪਾਲ ਕੌਰ ਆਹ ਬੋਲਦੇ ਪਏ ਆ ਵੀ ਮੇਰਾ ਰਸਤਾ ਵੀ ਸਾਫ਼ ਹੋ ਜਾਊਗਾ, ਭਾਵੇਂ ਇਹ ਹਾਰਨ ਜਿੱਤਣ, ਪਰ ਮੇਰਾ ਮੰਤਰੀ ਬਣਨ ਦਾ ਵੀ ਉਹ ਸੁਪਨਾ ਦੇਖ ਰਹੇ ਆ ਉਹ 'ਚ ਰਿਕਾਰਡਿੰਗ 'ਚ, ਹੈ ਨਾ।
ਹੂੰ ਹੂੰ ਜੀ
ਅਤੇ ਉਹਦੇ ਨਾਲ ਹੀ ਜਿਹੜੀ ਤੁਸੀਂ ਰੰਧਾਵਾ ਸਾਹਿਬ ਦੀ ਗੱਲ ਕੀਤੀ ਹੈ, ਉਹ ਗੁਰਦਾਸਪੁਰ ਤੋਂ ਹੈਗੇ ਨੇ ਕਾਂਗਰਸ ਪਾਰਟੀ ਦੇ ਉਮੀਦਵਾਰ ਔਰ ਸਾਬਕਾ ਮੰਤਰੀ ਵੀ ਨੇ, ਔਰ ਉਹਨਾਂ ਦੀ ਰਿਕਾਰਡਿੰਗ ਜਿਹੜੀ ਕ੍ਰਿਸਚੀਅਨ ਭਾਈਚਾਰੇ ਦੇ ਹੈ ਨਾ ਉਹ ਖਿਲਾਫ ਦਿਖ ਰਹੀ ਹੈ, ਉਹਦੀ ਵੀ ਆਪਾਂ ਪੁਸ਼ਟੀ ਤਾਂ ਨਹੀਂ ਕਰ ਸਕਦੇ, ਪਰ ਉਹ ਆਵਾਜ਼ ਤੋਂ ਜ਼ਰੂਰ ਲੱਗਦੀ ਵੀ ਸ਼ਾਇਦ ਉਹਨਾਂ ਦੀ ਆਵਾਜ਼ ਹੈ, ਕਿਉਂਕਿ ਮੈਂ ਸੁਣਿਆ ਕਈ ਵਾਰੀ ਉਹ ਬੋਲਦੇ ਹੈ ਨਾ, ਜਾਂ ਤੁਸੀਂ ਵੀ ਸੁਣੇ ਆ ਸਭ ਨੇ ਆਪਾਂ ਹੈ ਨਾ।
ਜੀ। ਹੂੰ ਹੂੰ ਜੀ ਜੀ।
ਤੇ ਉਹ ਉਹਦਾ ਤਾਂ ਆਪਾਂ ਕ੍ਰਿਸਚੀਅਨ ਭਾਈਚਾਰੇ ਦੇ ਜਿਹੜਾ ਉਹ ਵਰਤ ਰਹੇ ਆ ਸ਼ਬਦ, ਮੇਰੇ ਖਿਆਲ 'ਚ ਆਪਾਂ ਨਾ ਹੀ ਜ਼ਿਕਰ ਕਰੀਏ ਜਿਸ ਤਰ੍ਹਾਂ ਦੀ ਉਹ ਘਟਨਾ ਜਾਂ ਉਹ ਵਰਤ ਰਹੇ ਹਨ।
ਹੂੰ ਜੀ।
ਤੇ ਇਹ ਰਿਕਾਰਡਿੰਗਾਂ ਇਹਨਾਂ ਦਿਨਾਂ 'ਚ ਨਾ ਜਿਹੜੀਆਂ ਖੂੰਜੇ ਫਾਈਲਾਂ ਪਈਆਂ ਹੁੰਦੀਆਂ, ਕੋਈ ਦੱਬੀਆਂ ਹੋਈਆਂ, ਕੋਈ ਹਾਂ ਨਾ ਦੱਬੀਆਂ ਹੋਈਆਂ ਫਾਈਲਾਂ, ਦੱਬੇ ਹੋਏ ਕੋਈ ਕਾਗਜ਼ ਪੱਤਰ, ਕਬਜ਼ੇ, ਜਿਵੇਂ ਬਿੱਟੂ ਵਾਲਾ ਕਬਜ਼ਾ ਕੱਢ ਲਿਆ ਵੀ ਸਰਕਾਰੀ ਕੋਠੀ ਤੇ ਆ।
ਇੱਕ ਇਹਦਾ ਨਾ ਕਹੇ ਨਾ ਖਾਸ ਤੌਰ ਤੇ ਧਿਆਨ ਰੱਖਿਆ ਹੁੰਦਾ ਵੀ ਅਖੀਰਲੇ ਦਿਨਾਂ ਚਲਾਵਾਂਗੇ। ਹੂੰ ਬਿਲਕੁਲ। ਹੂੰ
ਇਹ ਇਹ ਬਹੁਤ ਸਾਰੀਆਂ ਰਿਕਾਰਡਿੰਗਾਂ, ਵੀਡੀਓ। ਤੁਸੀਂ ਹੁਣ ਗੱਲ ਤੁਰੀ ਹੈ ਰਿਕਾਰਡਿੰਗਾਂ ਦੀ, ਤੇ ਇੱਕ ਮੰਤਰੀ ਦੀ ਇੱਕ ਹੋਰ ਵੀਡੀਓ ਆ ਗਈ ਹੈ ਹਨਾ, ਅਸ਼ਲੀਲ ਵੀਡੀਓ, ਉਹ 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 ਮੰਤਰੀ ਦੀ ਅੱਜ, ਮਤਲਬ ਇਹ ਇਹ ਚਰਚਾਵਾਂ ਜਾਂ ਮੇਰੇ ਖਿਆਲ ਦੂਜੇ ਤੀਜੇ ਮੰਤਰੀ ਹੈ ਜਿਨ੍ਹਾਂ ਦੀ ਅਸ਼ਲੀਲ ਵੀਡੀਓ ਆ ਗਈ।
ਹੂੰ ਜੀ ਜੀ ਜੀ। ਹੂੰ
ਮਤਲਬ ਇਹਨਾਂ ਦਿਨਾਂ 'ਚ ਉਹ ਸਾਰਾ ਮਟੀਰੀਅਲ ਜਿਹੜਾ ਦੱਬਿਆ ਹੁੰਦਾ, ਉਹ ਵਿਰੋਧੀ ਧਿਰਾਂ ਮਤਲਬ ਇਹਨਾਂ ਦੀਆਂ ਟੀਮਾਂ ਹੀ ਕੰਮ ਕਰਦੀਆਂ,
ਇੱਕ ਹਿਸਾਬ ਦਾ ਵਿਰੋਧੀਆਂ ਨੇ ਤਿਆਰ ਕਰਕੇ ਰੱਖਿਆ ਹੁੰਦਾ ਵੀ ਚੋਣਾਂ ਨੇੜੇ ਆ ਕੇ ਆਪਾਂ ਰਿਲੀਜ਼ ਕਰਾਂਗੇ।
ਪਲਟੀ ਦੇਣ ਲਈ ਸਾਰਾ ਕੁਝ ਕੱਢ ਲਿਆਉਂਦੇ ਆ ਜੀ।
ਹਾਂ ਹੂੰ
ਹਾਂ, ਤੇ ਮਤਲਬ ਇਹ ਸਾਰਾ ਕੁਝ ਇਹਦਾ ਹਿੱਸਾ ਹੀ ਹੈ ਜੀ।
ਤਾਂ ਇਹ ਸਨ ਸਾਡੇ ਨਾਲ ਸੀਨੀਅਰ ਪੱਤਰਕਾਰ ਸਰਦਾਰ ਜੋਗਿੰਦਰ ਸਿੰਘ ਜੀ, ਜਿਨ੍ਹਾਂ ਨਾਲ ਅਸੀਂ ਪੱਕ ਦੀ ਸਿਆਸਤ ਦੇ ਵੱਖ-ਵੱਖ ਮੁੱਦਿਆਂ ਤੇ ਚਰਚਾ ਕੀਤੀ ਹੈ। ਜੇਕਰ ਤੁਹਾਨੂੰ ਸਾਡੀ ਇਹ ਚਰਚਾ ਚੰਗੀ ਲੱਗੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਤਦ ਤੱਕ ਲਈ ਸਾਨੂੰ ਦਿਓ ਇਜਾਜ਼ਤ, ਧੰਨਵਾਦ।